ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਕੱਲ੍ਹ ਦੂਸਰਾ ਪ੍ਰਸੰਗ ਸਰਵਣ ਕੀਤਾ ਔਰ ਤੀਸਰਾ ਪ੍ਰਸੰਗ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਜਦੋਂ ਸੰਤ ਮਹਾਰਾਜ ਸੰਤ ਬਾਬਾ ਬਲਵੰਤ ਸਿੰਘ ਜੀ ਘਰੋਂ ਚੱਲ ਕੇ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ, ਬੜਾ ਮਨ ਨੂੰ ਸਕੂਨ ਆਇਆ, ਬੜਾ ਆਨੰਦ ਆਇਆ, ਜਿੱਥੇ ਬੈਠ ਕੇ ਕਈ ਘੰਟੇ ਆਨੰਦ ਮਾਣਨਾ ਕੀਤਾ। ਫਿਰ ਹਰਿਮੰਦਰ ਸਾਹਿਬ ਦੇ ਵੀ ਦਰਸ਼ਨ ਦੀਦਾਰੇ ਉਪਰੰਤ ਪ੍ਰਸ਼ਾਦ ਲੈ ਕੇ ਫਿਰ ਆ ਕੇ ਪਰਿਕਰਮਾ ਦੇ ਵਿੱਚ ਬੈਠ ਕੇ ਆਨੰਦ ਮਾਣਿਆ। ਫਿਰ ਮਨ ਦੇ ਵਿੱਚ ਵਿਚਾਰ ਆਈ ਕਿ ਜਲ ਪਾਣੀ ਛਕ ਕੇ ਫਿਰ ਦਰਸ਼ਨ ਮੇਲੇ ਕਰ ਲਈਏ। ਇਸ ਤਰ੍ਹਾਂ ਜਦੋਂ ਉੱਠ ਕੇ ਤੁਰਨ ਲੱਗੇ, ਅੱਗੇ ਚਾਹ ਵਾਲਾ ਆਵਾਜ਼ਾਂ ਮਾਰਦਾ, ਆਜੋ ਭਾਈ ਜਿਹਨੇ ਚਾਹ ਛਕਣੀ ਹੈ, ਪ੍ਰਸ਼ਾਦਾ ਛਕਣਾ ਹੈ, ਆਜੋ ਭਾਈ। ਇਸ ਤਰ੍ਹਾਂ ਹਾਕਾਂ ਮਾਰ ਰਹੇ ਸੀ। ਬਾਬਾ ਜੀ ਸਮਾਧੀ ਚੋਂ ਉੱਠ ਕੇ ਉਹਨਾਂ ਦੇ ਕੋਲੇ ਗਏ। ਉਹਨਾਂ ਨੇ ਦੋ ਪ੍ਰਸ਼ਾਦੇ ਦਿੱਤੇ, ਇੱਕ ਵਾਟਾ ਚਾਹ ਵਾਸਤੇ ਦੇ ਦਿੱਤਾ। ਦੋ ਪ੍ਰਸ਼ਾਦਿਆਂ ਉੱਤੇ ਅਚਾਰ, ਕੁਝ ਦਾਲ ਪਾ ਕੇ ਫੜਾ ਦਿੱਤੇ ਅਤੇ ਚਾਹ ਵਾਟੇ ਦੇ ਵਿੱਚ ਪਾ ਦਿੱਤੀ। ਬਾਬਾ ਜੀ ਨੇ ਪ੍ਰਸ਼ਾਦੇ ਛਕੇ, ਚਾਹ ਛਕ ਕੇ ਜਦੋਂ ਉੱਠ ਕੇ ਮਨ ਵਿੱਚ ਆਇਆ ਕਿ ਵਾਟਾ ਸੋਧ ਦਈਏ, ਤਾਂ ਇੱਕ ਸੱਜਣ ਆਇਆ, ਉਹਨੇ ਫਟ ਦੇਣੇ ਵਾਟਾ ਬਾਬਾ ਜੀ ਕਹਿੰਦੇ ਸਾਡੇ ਹੱਥ ਵਿੱਚੋਂ ਪਕੜ ਲਿਆ ਅਤੇ ਮੈਂ ਫਿਰ ਉੱਠ ਕੇ ਹੱਥ ਤਕੜੇ ਕੀਤੇ। ਉਸ ਤੋਂ ਬਾਅਦ ਮਨ ਦੇ ਵਿੱਚ ਵਿਚਾਰ ਆਈ, ਚਲੋ ਹੁਣ ਹੋਰ ਧਾਰਮਿਕ ਸਥਾਨਾਂ ਦੇ ਦਰਸ਼ਨ ਮੇਲੇ ਕਰੀਏ।
ਸ੍ਰੀ ਹਰਿਮੰਦਰ ਸਾਹਿਬ ਤੋਂ ਪਰਿਕਰਮਾ 'ਚ ਉੱਠ ਕੇ ਗੁਰੂ ਰਾਮਦਾਸ ਸਰਾਂ ਦੇ ਕੋਲ ਦੀ ਬਾਬਾ ਜੀ ਇੱਧਰ ਰਾਮਸਰ ਕੰਨੀ ਬਾਬਾ ਅਟਲ ਰਾਏ ਦੇ ਸਥਾਨ 'ਤੇ ਇੱਥੋਂ ਦੀ ਦਰਸ਼ਨ ਕਰਦੇ ਕਰਦੇ ਬਾਹਰ ਦੂਰ ਦੁਰੇਡੇ ਨਿਕਲ ਗਏ। ਅੱਗੇ ਪਤਾ ਲੱਗਿਆ ਵੀ ਅੱਗੇ ਗੁਰੂ ਤੇਗ ਬਹਾਦਰ ਮਹਾਰਾਜਿਆਂ ਦਾ ਸਥਾਨ ਹੈ, ਜਿਸ ਸਥਾਨ 'ਤੇ ਅੰਮ੍ਰਿਤਸਰ ਦੀਆਂ ਮਾਈਆਂ ਨੇ ਉਦਮ ਕਰਕੇ, ਕਿਉਂ ਪਤਾ ਲੱਗਿਆ ਸੀ ਕਿ ਮਹਾਰਾਜਿਆਂ ਨੇ ਸਰਾਪ ਦੇ ਦਿੱਤਾ, ਅੰਮ੍ਰਿਤਸਰੀਏ ਅੰਦਰ ਸਰੀਏ। ਜਦ ਇਸ ਗੱਲ ਦਾ ਪਤਾ ਸੰਗਤਾਂ ਨੂੰ ਲੱਗਿਆ, ਸੰਗਤਾਂ ਨੇ ਫਿਰ ਬੜੀ ਜਲਦੀ ਜਲ ਪਾਣੀ ਤਿਆਰ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਛਕਾਉਣ ਲਈ ਮਗਰ ਤੁਰੇ ਤਾਂ ਅੱਗੇ ਅੰਮ੍ਰਿਤਸਰ ਤੋਂ ਤਕਰੀਬਨ ਦਾਸ ਨੇ ਉਸ ਸਥਾਨ ਦੇ ਵੀ ਦਰਸ਼ਨ ਕੀਤੇ ਨੇ, ਦੋ ਢਾਈ ਕਿਲੋਮੀਟਰ ਦੂਰ ਉਹ ਸਥਾਨ ਪੈਂਦਾ ਸੀ। ਉਸ ਸਥਾਨ 'ਤੇ ਬਾਬਾ ਜੀ ਪਹੁੰਚ ਜਾਂਦੇ ਹਨ। ਉਸ ਸਥਾਨ 'ਤੇ ਜਾ ਕੇ ਬਾਬਾ ਜੀਆਂ ਦਾ ਬਹੁਤ ਮਨ ਆਨੰਦਮਈ ਵਿੱਚ ਆਇਆ ਕਿ ਬਹੁਤ ਸੁੰਦਰ ਜਗ੍ਹਾ ਹੈ। ਇਸ ਜਗ੍ਹਾ 'ਤੇ ਬੜਾ ਮਨ ਲੱਗਦਾ ਸੀ। ਪਰ ਉੱਥੇ ਜਦੋਂ ਤਿੰਨ ਚਾਰ ਦਿਨ ਰਹਿਣ ਦੇ ਬਾਅਦ ਦੇਖਿਆ ਕਿ ਇੱਥੇ ਜਿਹੜੇ ਸੇਵਾਦਾਰ ਨੇ, ਚਾਰ ਇੱਕ ਗ੍ਰੰਥੀ ਹੈ, ਦੋ ਸੇਵਾਦਾਰ ਨੇ, ਜਿਹੜੇ ਇੱਕ ਪਹਿਰੇ ਦੀ ਡਿਊਟੀ ਦਿੰਦਾ, ਇੱਕ ਲੰਗਰ ਦੇ ਵਿੱਚ ਡਿਊਟੀ ਕਰਦਾ। ਪਰ ਲੰਗਰ ਵੀ ਉਹ ਤਿੰਨੇ ਸਰੀਰ ਓਨਾ ਕੁ ਤਿਆਰ ਕਰਦੇ ਨੇ ਜਿੰਨਾ ਕੁ ਛਕ ਲੈਂਦੇ ਨੇ। ਬਾਬਾ ਜੀ ਉੱਥੇ ਤਿੰਨ ਚਾਰ ਦਿਨ ਰਹਿਣ ਤੋਂ ਬਾਅਦ ਸੋਚਿਆ ਵੀ ਇੱਥੇ ਹੈ ਬੜਾ ਆਨੰਦ, ਪਰ ਸੰਗਤ ਦੀ ਬਹੁਤ ਆਵਾਜਾਈ ਘੱਟ ਹੈ, ਸਥਾਨ ਬੜਾ ਸੁੰਦਰ ਹੈ, ਮਨ ਨੂੰ ਬੜਾ ਪਿਆਰਾ ਲੱਗਦਾ ਹੈ, ਪਰ ਇੱਥੇ ਜਿਹੜਾ ਲੰਗਰ ਦਾ ਕੰਮ ਹੈ ਉਹ ਬੜਾ ਢਿੱਲਾ ਹੈ। ਇਸ ਕਰਕੇ ਬਾਬਾ ਜੀ ਕਹਿੰਦੇ, ਫਿਰ ਉੱਥੋਂ ਅਸੀਂ ਚੌਥੇ ਦਿਨ ਵਾਪਸ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਪਹੁੰਚ ਗਏ। ਉੱਥੇ ਫਿਰ ਇੱਕ ਰਾਤ ਕੱਟ ਕੇ ਅਗਲੇ ਦਿਨ ਅਸੀਂ ਵਡਾਲੀ ਸਿਰਹੱਟਾ ਸਾਹਿਬ ਵਿਖੇ ਉੱਥੇ ਦਰਸ਼ਨ ਕਰਨ ਲਈ ਚੱਲ ਪਏ। ਉੱਥੇ ਚਲੇ ਗਏ, ਹੌਲੀ ਹੌਲੀ ਜਾ ਕੇ ਦਰਸ਼ਨ ਦੀਦਾਰੇ ਕੀਤੇ, ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਅਵਤਾਰ ਧਾਰਨ ਦੀ ਖੁਸ਼ੀ ਦੇ ਵਿੱਚ ਸੇ ਹਲਟਾਂ ਵਾਲਾ ਖੂਹ ਲਵਾਇਆ ਸੀ। ਉਸ ਸਥਾਨ 'ਤੇ ਬਾਬਾ ਜੀ ਪਹੁੰਚ ਕੇ ਦਰਸ਼ਨ ਦੀਦਾਰੇ ਕੀਤੇ ਅਤੇ ਬੜਾ ਆਨੰਦ ਆਇਆ। ਸੰਤ ਮਹਾਰਾਜ ਜੀ ਉੱਥੇ ਦੋ ਦਿਨ ਰਹੇ। ਦੋ ਦਿਨ ਰਹਿਣ ਤੋਂ ਬਾਅਦ, ਕਿਉਂਕਿ ਉੱਥੇ ਸੰਗਤ ਦਾ ਆਵਾਜਾਈ ਦਾ ਸਾਧਨ ਬਣਿਆ ਹੋਇਆ ਸੀ, ਕਾਫੀ ਸੰਗਤ ਆਉਂਦੀ ਸੀ, ਪਰ ਉੱਥੇ ਇਕੱਲੇ ਬੈਠ ਕੇ ਆਨੰਦ ਮਾਣਨ ਲਈ ਕੋਈ ਇਕਾਂਤ ਜਗ੍ਹਾ ਦਾ ਟਿਕਾਣਾ ਨਾ ਬਣਿਆ। ਬਾਬਾ ਜੀ ਦੋ ਦਿਨ ਤੋਂ ਬਾਅਦ ਵਾਪਸ ਫੇਰ ਹਰਿਮੰਦਰ ਸਾਹਿਬ ਪਹੁੰਚ ਜਾਂਦੇ ਹਨ। ਹਰਿਮੰਦਰ ਸਾਹਿਬ ਦੇ ਵਿੱਚ ਆ ਕੇ ਫੇਰ ਮਨ ਦੇ ਵਿੱਚ ਵਿਚਾਰ ਆਈ ਕਿ ਜਿਹੜੇ ਅਸਥਾਨਾਂ ਦੇ ਅਜੇ ਦਰਸ਼ਨ ਨਹੀਂ ਹੋਏ, ਉਹਨਾਂ ਦੇ ਵੀ ਦਰਸ਼ਨ ਮੇਲੇ ਕਰ ਲਈਏ। ਲੰਗਰ ਵਿੱਚੋਂ ਜਲ ਪਾਣੀ ਛਕ ਕੇ ਬਾਬਾ ਜੀ ਉੱਥੋਂ ਫੇਰ ਅੱਗੇ ਤੁਰ ਪੈਂਦੇ ਹਨ। ਦਰਸ਼ਨ ਮੇਲੇ ਕਰਦੇ ਕਰਦੇ ਅਖੀਰ ਬਾਬਾ ਫੂਲਾ ਸਿੰਘ ਜੀਆਂ ਦੇ ਪਾਵਨ ਪਵਿੱਤਰ ਸਥਾਨ 'ਤੇ ਪਹੁੰਚ ਜਾਂਦੇ ਨੇ, ਜਿੱਥੇ ਬੁੱਢੇ ਦਲ ਦੀ ਛਾਉਣੀ ਦਾ ਪ੍ਰਬੰਧ ਸੀ। ਭਾਵ ਕਿ ਬੁੱਢੇ ਦਲ ਦਾ ਉੱਥੇ ਰਹਿਣ ਸਹਿਣ ਦਾ ਪ੍ਰਬੰਧ ਸੀ। ਉਸ ਸਥਾਨ 'ਤੇ ਹਜੇ ਬਾਹਲੀ ਗੁਰੂ ਘਰ ਦੀ ਤਿਆਰੀ ਨਹੀਂ ਸੀ ਹੋਈ, ਛੋਟਾ ਸੀ, ਪਰ ਉੱਥੇ ਛਾਉਣੀ ਦੇ ਵਿੱਚ ਨਿਹੰਗਾਂ ਸਿੰਘਾਂ ਦਾ ਬਹੁਤ ਜੋੜ ਮੇਲ ਬਣਿਆ ਹੋਇਆ ਸੀ। ਇਸ ਕਰਕੇ ਜਦੋਂ ਉੱਥੇ ਪਹੁੰਚੇ ਤਾਂ ਇੱਕ ਨਿਹੰਗ ਸਿੰਘ ਭਾਈ ਇੰਦਰ ਸਿੰਘ ਜੀ ਮਿਲਿਆ। ਉਸਨੇ ਬਾਬਾ ਜੀ ਨੂੰ ਪੁੱਛਿਆ, ਭਾਈ ਕਿੱਥੋਂ ਆਏ ਹੋ, ਕਿਹੜਾ ਪਿੰਡ ਹੈ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਹੁਣ ਬਾਬਾ ਜੀ ਆਪਦਾ ਪਿੰਡ ਤਾਂ ਦੱਸਦੇ ਨਹੀਂ ਸੀ ਵੀ ਜੇ ਮੈਂ ਅਸੀਂ ਆਪਦਾ ਪਿੰਡ ਦੱਸਤਾ ਤਾਂ ਹੋ ਸਕਦਾ ਮੇਰੇ ਘਰੇ ਪਤਾ ਲੱਗ ਜਾਵੇ ਵੀ ਉਹ ਉੱਥੇ ਹੈ, ਮੈਨੂੰ ਲੈ ਜਾਣਗੇ। ਜਿਹੜਾ ਮੈਂ ਵਸਤੂ ਲਈ ਘਰੋਂ ਨਿਕਲਿਆ, ਮੈਂ ਉਹ ਪ੍ਰਾਪਤ ਕਰਨੀ ਹੈ, ਉਸ ਚੀਜ਼ ਨੂੰ ਪ੍ਰਾਪਤ ਕਰਨ ਲਈ ਮੈਂ ਕਿਸੇ ਲੁਕਾਉਣਾ ਕੀਤਾ। ਕਿਹਾ ਕਿ ਮੈਂ ਪਟਿਆਲੇ ਜ਼ਿਲ੍ਹੇ 'ਚੋਂ ਆਇਆ। ਇਹ ਕਹਿ ਕੇ ਉਹਨਾਂ ਨੇ ਭਾਈ ਇੰਦਰ ਸਿੰਘ ਗੁਰੂ ਪਿਆਰੇ ਨੇ ਪੁੱਛਿਆ, ਕੀ ਛਕੋਗੇ? ਪ੍ਰਸ਼ਾਦਾ ਛਕੋਗੇ ਜਾਂ ਚਾਹ ਛਕੋਗੇ? ਕਿਹੜੀ ਚੀਜ਼ ਨੂੰ ਮਨ ਕਰਦਾ? ਬੈਠੋ ਉੱਥੇ ਬੋਰੀ 'ਤੇ। ਉੱਥੇ ਬੋਰੀ 'ਤੇ ਬਿਠਾ ਦਿੱਤਾ। ਭਾਈ ਇੰਦਰ ਸਿੰਘ ਨੇ ਦੋ ਪ੍ਰਸ਼ਾਦੇ ਮਿੱਸੇ ਅਤੇ ਨਾਲ ਨੂੰ ਚਾਹ ਦਾ ਵਾਟਾ ਦੇ ਦਿੱਤਾ, ਕੁਝ ਅਚਾਰ ਦੇ ਦਿੱਤਾ। ਬਾਬਾ ਜੀਆਂ ਨੇ ਉਹ ਪ੍ਰਸ਼ਾਦੇ ਛਕ ਕੇ, ਚਾਹ ਪਾਣੀ ਛਕ ਕੇ ਉਹ ਵਾਟੇ ਜਿੱਥੇ ਸਾਰੇ ਸੋਧਦੇ ਸੀ ਉੱਥੇ ਸੋਧ ਕੇ ਵਾਟਾ ਸਮਾਰ ਕੇ ਲਿਆ ਕੇ ਵਾਟਿਆਂ ਦੇ ਕੋਲੇ ਰੱਖ ਦਿੱਤਾ। ਉਸ ਤੋਂ ਬਾਅਦ ਪਰੇ ਹੋ ਕੇ ਬੈਠ ਜਾਂਦੇ ਨੇ। ਕੀ ਦੇਖਦੇ ਨੇ ਕਿ ਇੱਕ ਬਜ਼ੁਰਗ ਮਹਾਤਮਾ ਦਰਖਤ ਥੱਲੇ ਬੈਠਾ ਹੈ, ਕਈ ਵਿਹੰਗਮ ਸਿੰਘ ਦਲ ਦੇ ਬਾਬਾ ਜੀਆਂ ਦੇ ਉਸ ਪਲੰਘੇ ਦੇ ਆਲੇ ਦੁਆਲੇ ਬੈਠੇ ਨੇ, ਕੁਝ ਇੱਕ ਦੋ ਖੜ੍ਹੇ ਹਨ, ਕੋਲੇ ਉਹਨਾਂ ਦੇ ਸ਼ਸਤਰ ਨੇ, ਸ੍ਰੀ ਸਾਹਿਬਾਂ ਪਾਈਆਂ ਹੋਈਆਂ ਨੇ, ਬਰਛੇ ਹੱਥ ਵਿੱਚ ਫੜੇ ਹੋਏ ਨੇ, ਉਸ ਬਜ਼ੁਰਗ ਦੇ ਆਲੇ ਦੁਆਲੇ ਖੜ੍ਹੇ ਨੇ। ਮੈਂ ਪੁੱਛਿਆ, ਭਾਈ ਸਾਹਿਬ, ਉਹ ਬਜ਼ੁਰਗ ਕੌਣ ਨੇ? ਭਾਈ ਇੰਦਰ ਸਿੰਘ ਜੀ ਕਹਿੰਦੇ, ਇਹ ਸਾਡੇ ਦਲ ਦੇ ਮੁਖੀ ਬਾਬਾ ਚੇਤ ਸਿੰਘ ਜੀ ਹਨ, ਜਿਹੜੇ ਸਾਡੀ ਦਲ ਦੀ ਕਮਾਂਡ ਕਰਦੇ ਨੇ, ਇਹ ਮੁਖੀ ਹਨ। ਬਾਬਾ ਜੀ ਬਲਵੰਤ ਸਿੰਘ ਜੀ ਉੱਠੇ, ਉੱਠ ਕੇ ਜਾ ਕੇ ਉਹਨਾਂ ਨੂੰ ਹੱਥ ਜੋੜ ਕੇ ਫਤਿਹ ਬੁਲਾਈ, ਭਾਵ ਨਮਸਕਾਰ ਕੀਤੀ। ਬਾਬਾ ਜੀ ਨੇ ਪੁੱਛਿਆ, ਕਿੱਥੋਂ ਆਇਆ ਭਾਈ ਬਾਲਕਾ? ਭਾਈ ਇੰਦਰ ਸਿੰਘ ਜੀ ਕਹਿੰਦੇ, ਜੀ ਇਹ ਪਟਿਆਲੇ ਜ਼ਿਲ੍ਹੇ 'ਚੋਂ ਆਏ ਨੇ। ਅੱਛਾ, ਐਂ ਕਹਿ ਕੇ ਚਲੋ ਇਹਨਾਂ ਦਾ ਆਸਣ ਲਵਾਓ ਭਾਈ, ਸੇਵਾ ਕਰਾਇਆ ਕਰਨਗੇ ਤੁਹਾਡੇ ਨਾਲ। ਭਾਈ ਇੰਦਰ ਸਿੰਘ ਨੇ ਆਪਦੇ ਆਸਣ ਦੇ ਕੋਲੇ ਆਸਣ ਲਾ ਦਿੱਤਾ। ਬਾਬਾ ਜੀ ਤਕਰੀਬਨ ਰੋਜ਼ਾਨਾ ਦੀ ਤਰ੍ਹਾਂ ਜੋ ਨਿਤਨੇਮ ਸੀ, ਟਾਈਮ ਨਾਲ ਉੱਠਣਾ, ਇਸ਼ਨਾਨ ਪਾਣੀ ਕਰਨਾ, ਫਿਰ ਨਿਤਨੇਮ ਕਰਨਾ, ਆਪਦਾ ਆਨੰਦ ਮਾਣਨਾ, ਰਾਤ ਨੂੰ ਵੀ ਕਈ ਕਈ ਘੰਟੇ ਬੈਠੇ ਰਹਿਣਾ ਪਰਮੇਸ਼ਰ ਦੀ ਯਾਦ ਦੇ ਵਿੱਚ। ਇਸ ਤਰ੍ਹਾਂ ਸਮਾਂ ਲੰਘਦਾ ਗਿਆ, ਕਿਉਂਕਿ ਦਸ ਦਿਨ ਤਾਂ ਪਹਿਲਾਂ ਹੀ ਬਾਬਾ ਜੀਆਂ ਦੇ ਲੰਘ ਚੁੱਕੇ ਸੀ। ਤਕਰੀਬਨ ਅੱਧਾ ਸਾਵਣ ਦਾ ਮਹੀਨਾ ਲੰਘ ਚੁੱਕਿਆ ਸੀ।